ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜੋ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਤਾਂ ਕਿ ਅਸੀਂ ਤੁਹਾਡੇ ਕੋਲ ਹਰ ਰੋਜ਼ ਨਵੀਂ ਵੀਡੀਓ ਤੁਹਾਨੂੰ ਜਿਹੜੀ ਜਾਣਕਾਰੀ ਦੇ ਸਕੀਏ। ਸਾਡਾ ਹੌਸਲਾ ਵੀ ਵੱਧ ਜਾਂਦਾ ਹੈ ਜਦੋਂ ਤੁਸੀਂ ਅੱਗੇ ਸ਼ੇਅਰ ਕਰਦੇ ਜੇ, ਤੇ ਕਮੈਂਟ ਜ਼ਰੂਰ ਕਰਕੇ ਦੱਸਣਾ ਤੁਹਾਨੂੰ ਜੋ ਕਿਸੇ ਤਰ੍ਹਾਂ ਦਾ ਵੀ ਕੋਈ ਜਾਣਕਾਰੀ ਹੁੰਦੀ ਏ ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਅੱਜ ਅਸੀਂ ਤੁਹਾਨੂੰ Akali Dal ਪਾਰਟੀ ਦੇ ਜੋ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਜੀ ਨੇ, ਉਹਨਾਂ ਨੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਦੇ ਸੰਦੇਸ਼ ਦੇ ਮਗਰੋਂ ਸਾਰੇ ਹੀ Akali Dal ਨਾਲੋਂ ਅਲੱਗ ਹੋਏ ਅਕਾਲੀ ਲੀਡਰਾਂ ਨੂੰ ਏਕੇ ਦਾ ਸੰਦੇਸ਼ ਦਿੱਤਾ ਹੈ, ਸੱਦਾ ਦਿੱਤਾ ਹੈ ਕਿ ਆਓ ਸਾਰੇ ਰਲ ਕੇ ਅਸੀਂ Akali Dal ਪਾਰਟੀ ਦੇ ਮਜ਼ਬੂਤੀ ਲਈ ਕੰਮ ਕਰੀਏ। ਸੋ ਅਸੀਂ ਕਿਉਂ ਅਲੱਗ-ਅਲੱਗ ਆਪੋ ਆਪਣੀਆਂ ਜਿਹੜੀਆਂ ਨੇ ਪਾਰਟੀਆਂ ਬਣਾਈ ਜਾਂਦੇ ਹਾਂ। ਸੋ ਸਾਰੇ ਇਕੱਠੇ ਹੋ ਕੇ ਅਸੀਂ Akali Dal ਦੇ ਲੀਡਰ ਹਾਂ ਔਰ Akali Dal ਸਾਡੇ ਪੁਰਖਿਆਂ ਦੀ ਜੋ ਖੂਨ ਨਾਲ ਸਿਰਜੀ ਹੋਈ ਪਾਰਟੀ ਹੈ, ਉਸ ਨੂੰ ਅਸੀਂ ਮਜ਼ਬੂਤ ਕਰੀਏ, ਸਾਰੇ ਇਕੱਠੇ ਹੋਈਏ। ਸੋ ਬਲਵਿੰਦਰ ਸਿੰਘ ਭੂੰਦੜ ਜਿਨ੍ਹਾਂ ਨੇ ਅੱਜ ਵੱਡਾ ਬਿਆਨ ਦੇ ਕੇ ਪੂਰੇ Akali Dal ਪਾਰਟੀ ਦੇ ਅਲੱਗ ਹੋਏ ਲੀਡਰਾਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਹੈ। ਜਿਵੇਂ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ Akali Dal ਆਪਣੇ ਹੈਂਕੜਬਾਜੀ ਵਿੱਚ ਹੀ ਖੜ੍ਹਾ ਹੈ, ਜੋ ਆਪਣੇ ਆਪ ਨੂੰ ਬਹੁਤ ਉੱਚਾ ਸਮਝਦਾ ਸਾਰੇ ਲੀਡਰ, ਜਿਹੜੇ ਕਿ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ ਤੇ ਹੋਰ ਕੋਈ ਦੋ ਚਾਰ ਲੀਡਰ ਸੀ ਜਿਹੜੇ ਹੈਂਕੜ ਵਿੱਚ ਹੀ Akali Dal ਦਾ ਨੁਕਸਾਨ ਕਰ ਰਹੇ ਸੀ। ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਹੈ, ਜਿਨ੍ਹਾਂ ਨੇ ਅੱਜ ਅਪੀਲ ਕੀਤੀ ਹੈ। ਹੁਣ ਦੂਸਰੇ ਪਾਸੇ ਵਾਲੇ ਜੋ ਪੰਜ ਮੈਂਬਰੀ ਕਮੇਟੀ ਹੈ ਜਾਂ Akali Dal ਤੋਂ ਅਲੱਗ ਹੋਇਆ ਧੜਾ ਹੈ, ਉਹਨਾਂ ਦੇ ਵੱਲੋਂ ਅੱਗੇ ਕੀ ਰਿਐਕਸ਼ਨ ਆਉਂਦਾ ਹੈ, ਜੋ ਕਿ ਇਕੱਠੇ ਹੋਣਗੇ ਜਾਂ ਉਹਨਾਂ ਦੇ ਵੱਲੋਂ ਜੋ ਐਲਾਨ ਕੀਤਾ ਹੋਇਆ 18 ਮਾਰਚ ਤੋਂ ਨਵੀਂ ਭਰਤੀ ਮੁਹਿੰਮ ਸ਼ੁਰੂ ਕਰਨ ਲਈ, ਉਹ ਉਹਦੇ 'ਤੇ ਕਾਰਵਾਈ ਕਰਨਗੇ। ਸੋ ਪਹਿਲਾਂ ਬਲਵਿੰਦਰ ਸਿੰਘ ਭੂੰਦੜ ਨੇ ਅੱਜ ਸਾਰਿਆਂ ਨੂੰ ਹੀ ਇਕੱਠੇ ਹੋਣ ਦੀ ਜੋ ਆਪ ਦੇ ਵੱਲੋਂ ਅਪੀਲ ਕੀਤੀ ਹੈ। ਸੋ ਪਾਰਟੀ ਦੇ ਵਿੱਚ ਮੁੜ ਸ਼ਾਮਲ ਹੋਣ ਦੀ ਉਹਨਾਂ ਦੇ ਵੱਲੋਂ ਅਪੀਲ। ਰੁੱਸੇ ਹੋਏ ਆਗੂ ਵੀ ਪਾਰਟੀ ਦੀ ਮੈਂਬਰਸ਼ਿਪ ਭਰਤੀ ਦੀ ਮੁਹਿੰਮ ਨੂੰ ਜਿਹੜਾ ਕਿ ਦੁਬਾਰਾ ਜੋ ਭਰਤੀ ਫਾਰਮ ਲੈ ਕੇ ਉਸ ਵਿੱਚ ਹਿੱਸਾ ਲੈ ਲੈਣ। ਸੋ ਸ਼੍ਰੋਮਣੀ Akali Dal ਨੇ ਅੱਜ ਜਿਵੇਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਸੰਦੇਸ਼ ਜੋ ਹੋਲੇ ਮਹੱਲੇ ਤੋਂ ਬਾਅਦ ਸਾਰੀ ਕੌਮ ਨੂੰ ਉਸ ਸੰਦੇਸ਼ ਦੀ ਪਾਲਣਾ ਕਰਨੀ ਚਾਹੀਦੀ ਹੈ। ਗੜਗੱਜ ਨੇ ਜੋ ਸੰਦੇਸ਼ ਦਿੱਤਾ ਸੀ ਕੌਮੀ ਤਿਉਹਾਰ ਵਾਲੇ ਦਿਨ, ਉਸ ਸੰਦੇਸ਼ ਨੂੰ ਲੈ ਕੇ ਅੱਜ ਜਿਹੜਾ ਕਿ ਬਿਆਨ ਦਿੱਤਾ ਹੈ।
ਕਾਰਜਕਾਰੀ ਪ੍ਰਧਾਨ ਨੇ। ਉਹਨਾਂ ਨੇ ਕਿਹਾ ਕਿ ਸਾਡੇ ਵਿੱਚ ਰੋਸਾ ਕਿਹੜੀ ਗੱਲ ਦਾ, ਅਸੀਂ ਕੀ ਵੰਡਣਾ ਹੈ, ਅਸੀਂ ਕਿਉਂ ਆਪਸ ਵਿੱਚ ਰੁੱਸੇ ਫਿਰਦੇ ਹਾਂ, ਜਦੋਂ ਕਿ ਅਸੀਂ ਇੱਕੋ ਪਾਰਟੀ ਦੇ, ਇੱਕੋ ਪਰਿਵਾਰ ਦੇ ਸਾਰੇ ਮੈਂਬਰ ਹਾਂ। ਸਾਡਾ ਮਨ ਮੁਟਾਵ ਕਿਸ ਗੱਲ ਦਾ ਹੈ, ਜੋ ਇੱਕ ਘਰ ਵਿੱਚ ਭਾਂਡੇ ਵੀ ਆਪਸ ਵਿੱਚ ਠਹਿਕ ਜਾਂਦੇ ਨੇ। ਸੋ ਅਸੀਂ ਆਪਣੇ ਮਨ ਮੁਟਾਵ ਭੁਲਾ ਕੇ ਅਤੇ akali dal ਦੀ ਮਜ਼ਬੂਤੀ ਲਈ ਅੱਗੇ ਆਈਏ, ਸੋ ਪਾਰਟੀ ਨੂੰ ਮੁੜ ਅਸੀਂ ਮਜ਼ਬੂਤ ਕਰੀਏ। ਸੋ ਉਹਨਾਂ ਨੇ ਅਪੀਲ ਕਰਦੇ ਹੋਏ ਕਿਹਾ ਕਿ ਜੋ ਵੀ ਪਾਰਟੀ ਦੇ ਸਾਰੇ ਪਾਰਲੀਮਾਨੀ ਬੋਰਡ ਦੀ ਮੀਟਿੰਗ ਤੋਂ ਬਾਅਦ ਉਹਨਾਂ ਨੇ ਕਾਨਫਰੰਸ ਕੀਤੀ ਹੈ, ਪੱਤਰਕਾਰਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ। ਪੰਜ ਮੈਂਬਰੀ ਕਮੇਟੀ ਦੇ ਸਮੇਤ ਸਾਰੇ ਮੈਂਬਰਾਂ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਤੁਸੀਂ ਸਾਰੇ ਅਕਾਲ ਤਖਤ ਸਾਹਿਬ ਦੀਆਂ ਹਦਾਇਤਾਂ ਦੇ ਅਸੀਂ ਪਾਲਣਾ ਕਰੀਏ ਅਤੇ ਪੰਥ ਤਾਕਤ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਮਤਭੇਦ ਭੁਲਾ ਕੇ ਪੰਥ ਦੀ ਏਕਤਾ ਵਾਸਤੇ ਕੰਮ ਕਰੀਏ। ਸੋ ਉਹਨਾਂ ਏਜੰਸੀਆਂ ਨੂੰ ਕਰਾਰੀ ਹਾਰ ਦੇਈਏ ਜੋ akali dal ਦਾ ਨੁਕਸਾਨ ਪਹੁੰਚਾਉਣ ਵਾਸਤੇ ਆਪਣੀ ਪੂਰੀ ਵਾਹ ਲਗਾ ਰਹੀਆਂ ਹਨ। ਜਥੇਦਾਰ ਸਾਹਿਬ ਵੱਲੋਂ ਹੋਲੇ ਮਹੱਲੇ 'ਤੇ ਦਿੱਤੇ ਗਏ ਸੰਦੇਸ਼ ਦੀ ਗੱਲ 'ਤੇ ਜੋ ਗੌਰ ਕਰਦਿਆਂ ਭੂੰਦੜ ਨੇ ਕਿਹਾ ਕਿ ਸੱਚਾਈ ਇਹੀ ਹੈ ਕਿ ਸਿੱਖ ਇਤਿਹਾਸ ਵਿੱਚ ਅਜਿਹੇ ਅਨੇਕਾਂ ਹਵਾਲੇ ਹਨ, ਜਦੋਂ ਕੌਮ ਇਕਜੁੱਟ ਹੁੰਦੀ ਹੈ ਤਾਂ ਅਨੇਕਾਂ ਲਾਭ ਹੁੰਦੇ ਹਨ, ਪਰ ਕੌਮ ਨੂੰ ਇਕਜੁੱਟ ਹੋਣ ਤੋਂ ਜੋ ਵਿਰੋਧੀ ਤਾਕਤਾਂ ਹੁੰਦੀਆਂ ਨੇ ਉਹਨਾਂ ਨੂੰ ਖਤਰਾ ਹੋ ਜਾਂਦਾ, ਜਿਸ ਕਾਰਨ ਉਹ ਕੌਮ ਨੂੰ ਇਕਜੁੱਟ ਹੋਣ ਤੋਂ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੇ ਨੇ। ਸੋ ਭੂੰਦੜ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਪਹਿਲਾਂ ਵੀ ਰੁੱਸੇ ਹੋਏ ਆਗੂ ਨੂੰ ਵਾਰ-ਵਾਰ ਅਪੀਲ ਕਰ ਚੁੱਕੇ ਹਨ। ਸੋ akali dal ਦੀ ਭਰਤੀ ਮੁਹਿੰਮ ਦਾ ਹਿੱਸਾ ਬਣਨ, ਜੋ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਅਪੀਲ ਕਰਦਿਆਂ ਹੋਇਆਂ ਵਾਰ-ਵਾਰ ਉਹ ਉਹਨਾਂ ਨੂੰ ਬੇਨਤੀ ਕਰ ਰਹੇ ਹਨ ਕਿ ਤੁਸੀਂ ਮੈਂਬਰਸ਼ਿਪ ਭਰਤੀ ਮੁਹਿੰਮ ਦੀਆਂ ਪਰਚੀਆਂ ਲਓ ਅਤੇ ਮੈਂਬਰਸ਼ਿਪ ਭਰਤੀ ਦਾ ਹਿੱਸਾ ਬਣੋ, ਤਾਂ ਕਿ ਅਸੀਂ ਮੁੜ ਜਿਹੜੇ ਸਾਰੇ ਇਕੱਠੇ ਹੋ ਕੇ akali dal ਨੂੰ ਮਜ਼ਬੂਤ ਕਰ ਸਕੀਏ ਔਰ akali dal ਦੀ ਸਰਕਾਰ ਬਣਾ ਸਕੀਏ। ਸੋ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਪ੍ਰਧਾਨ ਦੀ ਜੋ ਚੋਣ ਹੋਣੀ ਸੀ ਉਸ ਨੂੰ ਇਸੇ ਕਰਕੇ ਡਿਲੇ ਕੀਤਾ ਜਾ ਰਿਹਾ ਹੈ ਤਾਂ ਕਿ ਸਾਰੇ ਅਸੀਂ ਇਕੱਠੇ ਹੋ ਕੇ ਪਾਰਟੀ ਪ੍ਰਧਾਨ ਨੂੰ ਚੁਣ ਸਕੀਏ, ਜੋ ਕਿ ਫਿਰ ਬਾਅਦ ਵਿੱਚ ਸਾਰੇ ਕਹਿਣਗੇ ਕਿ ਪਾਰਟੀ ਪ੍ਰਧਾਨ ਜਿਹੜਾ ਕਿ ਇਹਨਾਂ ਨੇ ਆਪਣੀ ਮਰਜ਼ੀ ਨਾਲ ਬਣਾ ਲਿਆ। ਜਿਸ ਨੂੰ ਵੀ ਪਾਰਟੀ ਪ੍ਰਧਾਨ ਜਿਹੜੇ ਬਣਨਾ ਹੋਵੇ ਉਹ ਆਪਣਾ ਚੋਣ ਲੜੇਗਾ, ਡੈਲੀਗੇਟ ਬਣਾਵੇ, ਉਹ ਡੈਲੀਗੇਟ ਜਿਸ ਨੂੰ ਪਾਰਟੀ ਪ੍ਰਧਾਨ ਚੁਣਨਗੇ ਉਸ ਨੂੰ ਸਾਰੀ ਪਾਰਟੀ ਜਿਹੜਾ ਕਿ ਮੰਨੇਗੀ ਔਰ ਸਾਰੀ ਪਾਰਟੀ ਨੂੰ ਉਹ ਮਨਜ਼ੂਰ ਹੋਵੇਗਾ। ਸੋ ਸਾਨੂੰ ਸਾਰਿਆਂ ਨੂੰ ਇਕੱਠਾ ਹੋ ਕੇ akali dal ਲਈ ਕੰਮ ਕਰਨਾ ਚਾਹੀਦਾ ਹੈ।